ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਜਿਹੜੀ ਵਿਜ਼ਿਟ ਹੈਗੀ ਆ ਪਿੰਡ ਘਰਿਆਲੇ ਤੋਂ ਹੈਗੀ ਆ। ਪਿੰਡ ਘਰਿਆਲੇ ਜਿਹੜੀ ਆ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਆ ਦੋਸਤੋ, ਤੇ ਵਹਿੜਾਂ ਤੁਹਾਨੂੰ ਪ੍ਰੋਪਰ ਅੱਜ ਆਪਾਂ 6 ਨਗ ਦਿਖਾਉਣੇ ਆ। ਵਹਿੜਾਂ ਆਲਮੋਸਟ ਜਿੰਨੀਆਂ ਵੀ ਦਿਖਾਵਾਂਗੇ ਸੂਈਆਂ ਸਵਾਈਆਂ ਹੋਣਗੀਆਂ। ਅੱਜ 10 ਮਾਰਚ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਜਿਹੜਾ ਨੋਟ ਕਰ ਸਕਦੇ ਹੋ, 10 ਵਜੇ ਦਾ ਮਾਰਨਿੰਗ ਦਾ ਟਾਈਮ ਹੈਗਾ, ਠੀਕ ਆ। ਵਹਿੜਾਂ ਸੂਈਆਂ ਸਵਾਈਆਂ ਹੋਣਗੀਆਂ, ਬਾਕੀ ਤਸੱਲੀ ਆ ਜਿਹੜੀ ਆਪਦੀ ਨਰਕ ਪਰਖਾ ਘਰੇ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਦੋ ਟਾਈਮ ਦੀ ਚਵਾਈ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਵੀਰ ਗੁਰਪ੍ਰੀਤ ਸਿੰਘ ਦੇ ਕੋਲੇ ਆਏ ਆ, ਘਰਿਆਲੇ ਵਿਜ਼ਿਟ ਕਰਨੀ ਆ। ਸ਼ਹੀਦ ਪਿੰਡ ਬਿਲਕੁਲ ਨਾਲ ਹੈਗਾ, ਧਗਾਣਾ ਪਿੰਡ ਬਿਲਕੁਲ ਲਾਗੇ ਆ, ਚੀਮਾ ਬਰਵਾਲਾ ਬਿਲਕੁਲ ਨਾਲ ਲੱਗਦੇ ਪਿੰਡ ਆ, ਠੀਕ ਆ। ਤੇ ਖਾਸ ਤੌਰ ਤੇ ਵਹਿੜਾਂ ਜਿਹੜੀਆਂ ਦੋਸਤੋ ਕਾਫੀ ਲੰਬੇ ਸਮੇਂ ਤੋਂ ਵੀਰ ਵਪਾਰ ਦਾ ਕੰਮ ਕਰਦਾ, ਠੀਕ ਆ। ਹੋਰ ਵੱਖ-ਵੱਖ ਚੈਨਲਾਂ ਦੇ ਉੱਪਰ ਵੀ ਜਿਹੜੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਸੀਗੀਆਂ ਪਹਿਲਾਂ ਵੀ, ਤੇ ਚਲੋ ਅੱਜ ਆਪਾਂ ਨੂੰ ਮੌਕਾ ਵੀਰ ਨੇ ਦਿੱਤਾ। ਪਸ਼ੂ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਿੰਦੇ ਆ, ਜਿਹੜਾ ਵੀ ਤੁਹਾਡੀ ਸਮਝ ਵਿੱਚ ਆਇਆ, ਖਾਸ ਤੌਰ ਤੇ ਭਾਅ ਪੜਤਾ ਬਿਲਕੁਲ ਜਾਇਜ਼ ਲੱਗਾ, ਠੀਕ ਲੱਗਾ, ਠੀਕ ਆ, ਤੇ ਤੁਸੀਂ ਜਿਹੜਾ ਖਰੀਦ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਐਨੀਮਲਸ ਦੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਇਮ ਹੋ?
ਐ ਚੜ੍ਹਦੀ ਕਲਾ। ਤੁਸੀਂ ਸੁਣਾਓ?
ਠੀਕ ਆ। ਗੁਰਪ੍ਰੀਤ ਵੀਰੇ, ਤਕਰੀਬਨ ਵਹਿੜਾਂ ਦਾ ਕੰਮ ਹੀ ਆਪਣਾ?
ਹਾਂਜੀ।
ਆਉਂਦੇ ਰਹਿੰਦੇ ਪਸ਼ੂ?
ਆਉਂਦੇ ਰਹਿੰਦੇ, 5-6 ਮਹੀਨੇ।
ਠੀਕ ਆ ਜੀ। ਨਾਲ ਵਹਿੜਾਂ ਦੇ ਕਿਤੇ ਮੱਝਾਂ ਮੁੱਝਾਂ ਦਾ ਕੰਮ ਵੀ ਕੀਤਾ ਜਾਂ ਸ਼ੁਰੂ?
ਹਾਂ, ਮੱਝਾਂ ਵੀ ਲੈ ਆਈ ਦੀਆਂ।
ਜਦੋਂ ਕੋਈ ਪਸ਼ੂ ਆਵੇ ਹਿਸਾਬ ਕਿਤਾਬ ਜਦੇ ਲਿਆਈਦਾ।
ਹਾਂ, ਜਦੋਂ ਆਪਣੀ ਕੋਈ ਸਮਝ ਨਾ ਵੇਖ ਕੇ ਲੈ ਆਈਦਾ।
ਠੀਕ ਆ। ਤੇ ਬਾਈ ਗੁਰਪ੍ਰੀਤ ਵੀਰੇ, ਆ ਪਹਿਲੇ ਨੰਬਰ ਤੇ ਆਪਣੇ ਕੋਲ ਜਿਹੜੀ ਵਹਿੜ, ਇੱਥੋਂ ਸਟਾਰਟ ਕਰ ਲਈਏ।
ਇਹ ਚਾਰ ਦੰਦ ਜੇ ਮੂੰਹ।
ਮੂੰਹੋਂ ਚੌਗੀ ਆ।
ਹਾਂ, ਅਜੇ ਹਫਤਾ ਲਊਗੀ।
ਠੀਕ ਆ ਜੀ।
ਹਾਂ,
ਇੱਕ ਹਫਤਾ ਲਊਗੀ, ਠੀਕ ਆ।
ਪੂਰੀ।
ਤੇ ਮੂੰਹੋਂ ਚਾਰ ਦੰਦ ਆ ਦੋਸਤੋ, ਠੀਕ ਆ।
ਚਾਰ ਦੰਦ, ਠੰਡੀ ਸੀਲ ਬਹੁਤ।
ਤੇ ਹਵਾਨੇ ਦੀ ਲੇਪਟੀ ਜਿਹੜੀ ਅੱਡਰ ਦੀ ਕੁਆਲਿਟੀ ਆ ਦੋਸਤੋ, ਬੇਸ਼ੱਕ ਤੁਸੀਂ ਵੇਖ ਸਕਦੇ ਹੋ, ਬਣਾ ਥਣਾ ਬਿਲਕੁਲ ਬਣਾਈ ਜਾਂਦੀ ਹੈ। ਤੇ 4 ਕੁ ਦਿਨ ਲੈ ਜੂਗੀ ਜਾਂ ਜ਼ਿਆਦਾ ਦਿਨ ਜੀ?
ਨਹੀਂ, ਹਫਤਾ ਖੜੂਗੀ ਅਜੇ।
ਹਫਤਾ ਲੈ ਜਾਣਾ ਅਸਲੇ।
ਇੱਕ ਹਫਤਾ ਲੈ ਜੂਗੀ। ਤੇ ਖੋਲ ਕੇ ਵੀਰ ਦਿਖਾਈਏ, ਠੀਕ ਆ। ਤੇ ਵਹਿੜ ਚੰਗੀ ਆ ਦੋਸਤੋ, ਮੂੰਹੋਂ ਚੌਗੀ ਆ, ਠੀਕ ਆ, ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਆਹ ਫੇਸ ਕੁਆਲਿਟੀ ਦੇਖ ਲਓ, ਠੀਕ ਆ। ਆ ਕਰੋ ਚੈੱਕ ਜੀ, ਠੀਕ ਆ। ਤੇ ਫਿਕਸ ਜਿਹਾ ਆਰਡਰ ਜਿਹੜਾ ਦੋਸਤੋ ਬਣਾਵੇਗੀ, ਤਕਰੀਬਨ ਜਿਹੋ ਜੀ ਸ਼ੇਪ ਹੈਗੀ ਆ, ਫਿਕਸ ਜਿਹਾ ਆਰਡਰ ਦੇ ਵਿੱਚ ਬਿਲਕੁਲ ਸਟਰਕਚਰ ਰਹੇਗਾ ਹਵਾਨੇ ਦਾ। ਤੇ ਠੀਕ ਆ। ਤੇ ਵੀਰ ਕਿੰਨਾ ਕੁ ਡਿਮਾਂਡ ਕੀ ਇਸ ਵੈੜ ਦੀ ਹੈ?
ਰੇਟ ਜਿੰਨਾ ਮਰਜ਼ੀ ਕਰੀਏ ਲੈਣ ਦੇਣ, ਜਾਂ 48,000 ਰੁਪਏ ਦੇ ਦੇਣਾ।
48,000 ਦੀ ਹੈ ਜੀ।
ਹਾਂਜੀ।
ਠੀਕ ਆ। ਬਾਕੀ ਕੋਈ ਲੈਸ ਲੂਸ ਮੌਕੇ ਤੇ ਹੋ ਜਾਊਗੀ, ਹਰ ਇੱਕ ਪਸ਼ੂ ਦੇ ਵਿੱਚੋਂ ਕੋਈ ਫਿਕਸ ਨਹੀਂ ਹੋਵੇਗਾ।
ਹਾਂ, ਹੋ ਜੂ ਮਾਨਤਾਨ। ਹਾਂ, ਨਹੀਂ ਨਹੀਂ, ਫਿਕਸ ਨਹੀਂ ਹੋਏਗਾ, ਮਾਨਤਾਨ ਹੋਏਗਾ ਜ਼ਰੂਰ।
ਠੀਕ ਆ ਜੀ। ਸੋ ਦੋਸਤੋ ਮਾਨਤਾਨ ਜਿਹੜਾ ਹੈਗਾ ਉਹ ਜ਼ਰੂਰ ਹੋ ਜਾਏਗਾ। ਬਾਕੀ ਆਹ ਜਿਹੜੀ ਥਣ ਤੋਂ ਤੁਸੀਂ ਜ਼ਰੂਰ ਕਰੋ ਚੈੱਕ, ਠੀਕ ਆ।
ਹੱਥ ਚਵਾਈ ਵਾਲਾ ਥਣ।
ਆਹ ਦੇਖੋ ਜੀ, ਬਿਲਕੁਲ ਮੁੱਠੀ ਦਾ ਥਣ ਕੱਢ ਆਉਣਾ ਇਸ ਨੇ। ਅਜੇ ਇੱਕ ਹਫਤਾ ਬਾਕੀ ਆ, ਪੈਂਡਿੰਗ ਦੇ ਵਿੱਚ ਹੈ ਇੱਕ ਹਫਤਾ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਪਹਿਲਾ ਸੂਆ ਜਿਹੜਾ ਇਸ ਵੈੜ ਨੇ ਸੂਣਾ ਹੈਗਾ, ਠੀਕ ਹੈ। ਆ ਜਾਓ, ਅਗਲੀ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਵੀ ਜਿਹੜੀ ਆ ਸੂਈ ਸਵਾਈ ਆ। ਬਾਕੀ ਵੀਰ ਤੋਂ ਪੁੱਛਦੇ ਆ। ਵੀਰ, ਕੀ ਡਿਟੇਲ ਇਸ ਦੀ?
ਇਹਨੂੰ 4 ਦਿਨ ਹੋ ਗਏ ਜੇ ਸੂਈ ਨੂੰ, 21-22 ਲੀਟਰ ਬੋਲਾ ਤਿਆਰ ਹੈ ਥੱਲੇ।
ਹੁਣ ਹਨਾ ਜੀ?
ਹਾਂ।
4 ਕੁ ਦਿਨ ਹੋ ਗਏ ਸੂਈ ਨੂੰ।
ਹਾਂ, 30 ਲੀਟਰ ਨੂੰ 27-28 ਤਾਂ ਨਾਰਮਲ ਕਰੂਗੀ ਨਾ।
ਹੱਥ ਲਾਊਗੀ।
ਹਾਂ, ਹੱਥ ਲਾਊਗੀ ਨਾਰਮਲ।
ਤੇ ਬੱਚਾ ਇਹਦੇ ਨੀਚੇ ਕੀ ਹੈ ਜੀ?
ਇਹਦੇ ਵੱਛੀ ਆ।
ਵੱਛੀ ਆ।
ਹਾਂ।
ਠੀਕ, ਆਪ ਕਿੰਨਵੇਂ ਸੂਏ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ, ਪਹਿਲੇ ਸੂਏ ਨੇ 23-24 ਲੀਟਰ ਦੁੱਧ ਦਿੱਤਾ ਜੀ।
ਪਹਿਲੇ ਸੂਏ।
ਹਾਂਜੀ। ਅਜੇ ਨਾ
ਸੈਕੰਡ ਟਾਈਮਰ ਜਿਹੜੀ ਆ ਦੋਸਤੋ ਤੁਸੀਂ ਵੈੜ ਦੇਖ ਰਹੇ ਹੋ ਬਿਲਕੁਲ ਸਾਹਮਣੇ ਆ, 4 ਦਿਨ ਦੀ ਸੂਈ ਆ ਤਕਰੀਬਨ, ਭਲਾਂ ਭੁਲਾਂ ਦੇ ਵਿੱਚ ਹੈਗੀ ਆ, ਠੀਕ ਆ।
ਅਜੇ ਭਲਾ ਭੁਲਾ ਬਹੁਤ ਨੇ।
4 ਕੁ ਦਿਨ ਸਮਾਂ ਹੋ ਗਿਆ। ਬੱਚਾ ਇਹਦੇ ਨਿਕਲ ਵੱਛੀ ਸੀ ਨਾ?
ਹਾਂ, ਵੱਛੀ ਹੋਵੇਗੀ।
ਵੱਛੀ ਆ। ਵੱਛੀ ਜਿਹੜੀ ਆਪਾਂ ਦੋਸਤੋ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਜ਼ਰੂਰ। ਆ ਖੁੱਲ ਗਿਆ ਜੀ, ਕਰੋ ਚੈੱਕ। ਠੀਕ ਆ, ਭਲਾਂ ਦੇ ਵਿੱਚ ਆ, ਥੋੜਾ ਜਿਹਾ ਹਵਾਨੇ ਦੀ ਸ਼ੇਪ ਉਸ ਹਿਸਾਬ ਨਾਲ ਲੱਗੂਗੀ, ਭਲਾਂ ਦੇ ਵਿੱਚ ਆ, ਠੀਕ ਆ। ਤੇ ਸੂਆ ਜਿਹੜਾ ਦੋਸਤੋ ਦੂਜਾ ਸੂਈ ਆ, ਠੀਕ ਆ।
ਧਾਰਾਂ ਬਿਲਕੁਲ ਬਰਾਬਰ ਨੇ ਚੋਂ। 8 ਵਜੇ ਦੀ ਚਵਾਈ ਜੇ।
ਠੀਕ, ਅੱਜ ਮਾਰਨਿੰਗ ਜਿਹੜੀ 8 ਵਜੇ ਦੀ ਚਵਾਈ ਹੋਈ ਹੈ ਤੇ ਆਪਾਂ 10 ਵਜੇ ਜਿਹੜੀ ਇਹ ਦੋਸਤੋ ਵੀਡੀਓ ਬਣਾ ਰਹੇ ਆ, ਠੀਕ ਆ। ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਤੁਸੀਂ। ਠੀਕ ਹੈ ਜੀ, ਠੀਕ ਆ। ਤਕਰੀਬਨ ਹੁਣ ਜਿਹੜਾ ਨੈਟ ਦੋਸਤੋ 22 ਲੀਟਰ ਦੀ ਜਿਹੜੀ ਕਪੈਸਿਟੀ ਆ ਬੌਲੇ ਦੇ ਵਿੱਚ ਆ ਚੱਲ ਰਹੀ ਚੌਥੇ ਦਿਨ ਦੇ ਦੌਰਾਨ। ਤੇ ਵੀਰ ਇਹਦਾ ਲੈ ਦੇ ਅੱਜ ਕੀ ਕਰਦੇ ਆ?
ਇਹਦਾ ਅੱਜ ਦੇ ਦਿਨ 55,000 ਦੀ ਦੇ ਦਾਂਗੇ।
55 ਦੀ।
ਹਾਂਜੀ।
ਠੀਕ ਆ। ਇਹ ਨਾਰਮਲ ਜੇਕਰ ਆਪਾਂ ਦੇਖੀਏ ਤੇ ਭਲਾਂ ਦੇ ਵਿੱਚ ਭਾਲ ਭੁਲੀ ਆ ਨਾ ਸਾਰੀਆਂ ਆੜੀਆਂ।
ਹਾਂ, ਬਿਲਕੁਲ ਭਲਾਵਾਂ ਦੇ ਥਣ ਚਾਰੇ ਬਰਾਬਰ ਇੱਕੋ ਜਿਹੇ।
ਅੱਛਾ ਅੱਛਾ, ਠੀਕ ਆ ਜੀ, ਠੀਕ ਆ। ਚਬਾਈ ਚਬੂਈ ਮਤਲਬ ਕਿ ਹਰ ਇੱਕ ਪਸ਼ੂ ਦੀ ਬੈਸਟ ਲੱਗੀ ਹੈ ਸਾਰਿਆਂ ਨੂੰ।
ਬਿਲਕੁਲ। ਹਾਂ, ਬਿਲਕੁਲ ਉਹਦੀ ਗਰੰਟੀ ਆਪਣੀ।
ਠੀਕ ਆ ਜੀ।
ਹਾਂ।
ਤੇ ਮੁੱਲ ਇੱਕ ਵਾਰੀ ਫਿਰ ਡਿਮਾਂਡ ਰਿਪੀਟ ਕਰਿਓ ਜੀ।
ਇਹਦੀ 55,000 ਲੈਣ ਦੇਣ ਕਰਾਂਗੇ ਆਪਾਂ।
55,000, ਠੀਕ ਆ। ਜਿਹੜੀ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਹੈ 55,000 ਆ, ਠੀਕ ਆ। ਤੇ ਬੱਚਾ ਆਪਾਂ ਜਿਹੜਾ ਦੋਸਤੋ ਦਿਖਾਵਾਂਗੇ ਤੁਹਾਨੂੰ ਲਾਸਟ ਐਂਡ ਫਾਈਨਲ ਤੇ ਸਾਰੀਆਂ ਵਹਿੜਾਂ ਦੇ ਜਿਹੜੀਆਂ ਸੂਈਆਂ ਨੇ ਬੱਚੇ ਪ੍ਰੋਪਰ ਨੰਬਰ ਵਾਈਜ਼ ਮੈਂ ਤੁਹਾਨੂੰ ਦਿਖਾ ਦੂੰਗਾ। ਇਸ ਤੋਂ ਬਾਅਦ ਜਿਹੜੀ ਅਗਲੀ ਵਹਿੜ ਆ, ਇਹ ਵੀ HF ਦੀ ਵਹਿੜ ਆ ਗਈ ਵੀਰ।
ਹਾਂਜੀ।
ਤੇ ਸੂਆ ਕਿੰਨਵਾਂ ਸੂਈ ਹੈ?
ਇਹ ਤੀਜੇ ਸੂਏ ਸੂਈ ਜੀ।
ਤੀਜਾ ਸੂਆ ਹੈ।
ਹਾਂਜੀ।
ਦਿਨ ਕਿੰਨੇ ਕੁ ਦੀ ਹੋ ਗਈ ਜੀ?
ਇਹਨੂੰ ਅੱਜ ਤੀਜਾ ਦਿਨ ਜੇ ਸੂਈ ਨੂੰ।
ਤੀਜਾ ਦਿਨ।
ਹਾਂ, ਵੱਛਾ ਇਹਦੇ ਮਗਰ ਆ।
ਠੀਕ ਹੈ ਜੀ।
ਤੇ ਦੂਜੇ ਸੂਏ ਨੇ 42 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਹਾਂ, ਤੇ ਐਤਕੀ ਵੀ ਉਮੀਦ ਹੈ ਵੀ ਇਹ 40 ਪਲੱਸ ਕਰੂਗੀ। ਤੇ ਨਹੀਂ ਤੇ 35 ਤੇ ਤਾਂ ਨਾਰਮਲ ਹੀ ਹੋਊਗਾ ਨਾ।
ਠੀਕ ਹੈ ਜੀ। 35, ਠੀਕ ਹੈ ਜੀ।
ਹਾਂ।
ਹੁਣ ਮਤਲਬ ਕਿ ਅੱਜ ਤੀਜੇ ਕੁ ਦਿਨ ਦੀ ਦੱਸਿਆ ਜੀ?
ਤੀਜਾ ਟਾਈਮ ਚ ਹੋਈ ਆ।
ਤੀਜਾ ਟਾਈਮ ਚ ਹੋਈ ਆ।
ਹਾਂਜੀ।
ਤੇ ਫਿਰ ਕੱਲ੍ਹ ਦੀ ਸੂਈ ਹੈ ਨਾ?
ਹਾਂ, ਕੱਲ੍ਹ ਦੀ ਸੂਈ ਆ।
ਮਗਰ ਬੱਚਾ ਆ ਗਿਆ ਹੁਣ।
ਬੱਚਾ ਬਿਲਕੁਲ।
ਸੂਆ ਮਤਲਬ ਹੁਣ ਤੀਜਾ ਹੈ ਨਾ?
ਤੀਜਾ ਸੂਆ।
ਦੂਜੇ ਸੂਏ ਦਾ ਕਿੰਨਾ ਮਿਲਕ ਪਾਇਆ ਨੇ?
ਇਹਨੇ 42 ਲੀਟਰ।
42 ਲੀਟਰ ਦੀ ਜਿਹੜੀ ਆ ਦੋਸਤੋ ਮਿਲਕ ਦੀ ਕਪੈਸਿਟੀ ਸੈਕੰਡ ਟਾਈਮਰ ਦੀ ਰਹੀ ਆ। ਇਸ ਵਾਰ ਥਰਡ ਲੈਕਟੇਸ਼ਨ ਦੇ ਵਿੱਚ ਸੂਈ ਆ, ਠੀਕ ਆ। ਬੱਚਾ ਹੈਗਾ ਇਸ ਦੇ ਨੀਚੇ, ਮੇਲ ਕਾਫ ਆ ਇਸ ਟਾਈਮ। ਤੇ ਤੀਜਾ ਡੰਗ ਜਿਹੜੀ ਚੋਈ ਆ, ਠੀਕ ਆ।
8:15 ਵਜੇ ਦੀ ਚਵਾਈ ਜੀ ਇਹਦੀ।
ਚਵਾਈ ਜਿਹੜੀ ਤੀਜੇ ਡੰਗ ਦੀ ਅੱਜ ਮਾਰਨਿੰਗ ਹੋਈ ਆ। ਸੁਬਾਹ ਕਿੰਨੇ ਕੁ ਵਜੇ ਚਵਾਈ ਵੀਰ ਕਰ ਲਈ ਆ?
ਇਹ 8:15 ਹੋਈ ਜੀ ਇਹਦੀ ਚਵਾਈ।
8:15, ਠੀਕ ਆ। ਬਾਕੀ ਹਵਾਨੇ ਦੀ, ਆਰਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ।
ਹਾਂ, ਬਿਲਕੁਲ ਕੱਲ੍ਹ ਹੀ ਕੀਤੀ ਜੀ।
ਅਜੇ ਵੰਡ ਨਹੀਂ ਖਾਣ ਲੱਗੀ।
ਠੀਕ ਆ, ਖੋਲੀਏ ਵੀਰੇ ਇਹਨੂੰ, ਖੋਲਿਓ।
ਹਾਂ,
ਠੀਕ ਆ, ਕੱਦ ਕਾਠ ਜਿਹੜਾ ਦੋਸਤੋ ਨਾਰਮਲੀ HF ਵਹਿੜ ਦਾ ਆਪਾਂ ਕੱਦ ਕਾਠ ਦੇਖਦੇ ਹਾਂ, ਵੱਡੇ ਫਾਰਮ ਵਾਲੀਆਂ ਵਹਿੜਾਂ ਦਾ ਕੱਦ ਕਾਠ, ਹਾਈਟ ਜਿਹੜੀ ਆ ਫੁੱਲ ਆ। ਠੀਕ ਆ, ਹਾਈਟ ਲੈਂਥ ਦੀ ਜਿਹੜੀ ਆ ਪੂਰੀ ਆ। ਤੇ ਆਹ ਹਵਾਨਾ ਹੈਗਾ ਬਿਲਕੁਲ ਜਿਹੜਾ ਤੁਸੀਂ ਉਲਟ ਬਹਿਣੀ ਵਾਲੇ ਪਾਸੇ ਤੋਂ ਤੇ ਬੈਕ ਸਾਈਡ ਤੋਂ ਜਿਹੜਾ ਬਿਲਕੁਲ ਧਿਆਨ ਨਾਲ ਦੇਖ ਸਕਦੇ ਹੋ। ਠੀਕ ਆ, ਚੰਗੀ ਮਿਲਕ ਦੀ ਕਪੈਸਿਟੀ ਵਾਲੀ ਵਹਿੜ ਆ। ਠੀਕ ਆ, ਹਜੇ ਤੀਜੇ ਡੰਗ ਦੇ ਵਿੱਚ ਜਿਹੜੀ ਚਵਾਈ ਹੋਈ ਆ, ਬੌਲੇ ਦੇ ਵਿੱਚ ਆ, ਮੇਲ ਕਾਫ ਆ। ਤਕਰੀਬਨ 30 ਤੋਂ ਪਲੱਸ 35 ਦੇ ਨੀਅਰ ਅਬਾਊਟ ਜਿਹੜੀ ਆ ਦੋਸਤੋ ਮਿਲਕਿੰਗ ਕਰਵਾਉਣੀ ਚਾਹੀਦੀ ਵਹਿੜ ਨੂੰ। ਬਾਕੀ ਅੱਗੇ ਸੇਵਾ ਦਾ ਦੁੱਧ ਹੁੰਦਾ। ਬਾਕੀ ਤੁਸੀਂ ਜਿਹੜਾ ਦੋਸਤੋ ਦੋ ਟਾਈਮ ਦੀ ਚੁਆਈ ਕਰਨ ਤੋਂ ਬਾਅਦ, ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਜਿਹੜਾ ਸੌਦਾ ਵੀਰ ਗੁਰਪ੍ਰੀਤ ਦੇ ਨਾਲ ਕਰ ਸਕਦੇ ਹੋ।
ਚੁਆਈ ਬਹੁਤ ਜ਼ਬਰਦਸਤ ਲੱਗੀ।
ਠੀਕ ਆ, ਤੇ ਇਸ ਵਹਿੜ ਦਾ ਫਿਰ ਵੀਰ ਜੀ ਕੀ ਡਿਮਾਂਡ ਕੀਤੀ ਹੈ?
ਇਹਦਾ ਲੈਣ ਦੇਣ ਆਪਾਂ ਕਰਾਂਗੇ 74,000 ਰੁਪਈਆ।
74,000।
ਹਾਂਜੀ, ਜੇ ਕੋਈ ਬਿਆਨਾ ਦੇ ਕੇ ਇਹਦਾ 35 ਲੀਟਰ ਦੁੱਧ ਚੋਣਾ ਚਾਹੁੰਦਾ, ਉਹ ਵੀ ਆਪਾਂ ਚੋਵਾਂਗੇ, ਪਰ ਬਿਆਨਾ ਉਹਦਾ 10 ਤੋਂ 15,000 ਐਡਵਾਂਸ ਲਵਾਂਗੇ।
ਠੀਕ ਹੈ। ਮਤਲਬ ਕਿ 30 ਤੋਂ 35 ਲੀਟਰ ਦੀ ਚੁਆਈ ਤੁਸੀਂ ਕਰਾ ਦੋਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਹਾਂ ਹਾਂ, ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ।
ਕੋਈ ਹਫਤੇ, ਅੱਜ ਤੋਂ ਵੀ ਜੇਕਰ ਕਾਊਂਟ ਕਰੀਏ, ਕੋਈ ਹਫਤੇ 8 ਦਿਨਾਂ ਬਾਅਦ ਨਾਰਮਲ ਸਟਾਰਟ ਹੋ ਹੀ ਜਾਂਦਾ।
ਹਾਂ, ਹੋ ਹੀ ਜਾਂਦਾ।
ਠੀਕ ਆ, ਤੇ ਮੁੱਲ ਵੀਰ ਨੇ ਦੱਸ ਦਿੱਤਾ ਦੋਸਤੋ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਜੇਕਰ ਕਿਸੇ ਵੀਰ ਨੇ ਸ਼ੌਕੀਆ ਤੌਰ 'ਤੇ ਖਰੀਦਣੀ ਹੈ, ਅੱਗੇ ਮਿਲਕ ਦਾ ਕੰਮ, ਡੇਅਰੀ ਦਾ ਕੰਮ ਆ ਖਾਸ ਤੌਰ 'ਤੇ, ਤਾਂ ਤੁਸੀਂ ਜਿਹੜੀ ਇਹ ਵਹਿੜ ਨੂੰ ਹੱਥ ਪਾ ਸਕਦੇ ਹੋ। ਰਹੀ ਗੱਲ ਮਿਲਕਿੰਗ ਦੀ, ਚਵਾਈ ਦੀ, ਬਾਕੀ ਵੀਰ ਨੇ ਕਹਿਤਾ ਵੀ ਅੱਗੇ ਫਰਦਰ ਕੁਝ ਕੁ ਦਿਨਾਂ ਦੇ ਦੌਰਾਨ ਜਿਹੜਾ ਤੁਸੀਂ ਇਹ ਚਵਾਈ ਆ ਇਸ ਦੀ ਜਿਹੜੀ ਪੂਰੀ 30 ਤੋਂ 35 ਲੀਟਰ ਦੇ ਦਰਮਿਆਨ ਜਿਹੜੀ ਕਰ ਸਕਦੇ ਹੋ। ਠੀਕ ਆ, ਬਾਕੀ ਆ ਉਲਟ ਬਹਿਣੀ ਵਾਲੇ ਪਾਸੇ ਥਣਾਂ ਥੁਣਾਂ ਦਾ ਗੈਪ ਵੇਖ ਲਓ, ਸਾਈਜ਼ ਵੇਖ ਲਓ। ਠੀਕ ਆ ਜੀ, ਬਿਲਕੁਲ ਮੁੱਠੀ ਵਾਲੇ ਥਣਾਂ, ਚਵਾਈ ਜਿਹੜੀ ਨਾਰਮਲੀ ਹੱਥਾਂ ਦੇ ਨਾਲ ਵੀ ਕਰ ਸਕਦੇ ਹੋ ਤੁਸੀਂ, ਮਸ਼ੀਨੀ ਚਵਾਈ ਵੀ ਕਰ ਸਕਦੇ ਹੋ। ਇਸ ਤੋਂ ਨੈਕਸਟ ਜਿਹੜੀ ਵਹਿੜ ਆ ਗਈ ਆ।
ਇਹ ਦੂਜੇ ਸੂਏ ਸੂਈ ਜੀ।
ਠੀਕ ਹੈ ਜੀ।
ਇਹਦੇ ਥੱਲੇ ਵੀ ਹੁਣ 21-22 ਲੀਟਰ ਬੋਲਾ ਵਾ। ਇਹਨੂੰ ਵੀ ਅੱਜ ਤੀਜਾ ਦਿਨ ਜੇ ਸੂਈ ਨੂੰ।
21-22 ਲੀਟਰ। ਠੀਕ ਹੈ ਜੀ।
ਹਾਂਜੀ, ਵੱਛੀ ਇਹਦੇ ਮਗਰ ਜੀ।
ਠੀਕ ਹੈ, ਸੂਆ ਵੀ ਤੀਜਾ ਹੀ ਹੈ ਦੂਜਾ ਜੀ?
ਨਹੀਂ, ਦੂਜੇ ਸੂਏ ਸੂਈ।
ਦੂਜੇ ਆ।
ਹਾਂ।
ਵੱਛੀ ਆ ਗਈ ਹੈ ਨਾ?
ਹਾਂ, ਵੱਛੀ ਆ ਜੀ।
ਵੱਛੀ ਪਿਓਰ ਆ ਗਈ ਚੰਗੇ ਸੀਮਨ ਦੀ ਮਗਰ।
ਤਾਂ ਬਹੁਤ ਜ਼ਿਆਦਾ ਪਿਓਰ ਹੈ।
ਠੀਕ ਆ, ਸੈਕੰਡ ਟਾਈਮਰ ਜਿਹੜੀ ਦੋਸਤੋ ਵੈੜ ਸੂਈ ਆ, ਤੇ ਹੁਣ ਬੌਲੇ ਦੇ ਵਿੱਚ ਵੀਰ ਜੀ ਕਿੰਨਾ ਕੁ ਆਪਾਂ ਮੰਨ ਸਕਦੇ ਹੁਣ ਤਾਂ?
ਹੁਣ ਇਹਦੇ ਥੱਲੇ ਨਾਰਮਲੀ 20 ਤੋਂ ਪਲੱਸ ਆ।
20 ਤੋਂ ਪਲੱਸ।
ਹਾਂਜੀ।
ਤੇ ਘੱਟੋ ਘੱਟ ਕਿੰਨਾ ਕਰਨਾ ਚਾਹੀਦਾ ਵੈੜ ਨੂੰ?
ਇਹਨੇ ਪਹਿਲੇ ਸੂਏ 27 ਲੀਟਰ ਦਿੱਤਾ ਜੀ।
ਠੀਕ ਹੈ, 30 ਤੋਂ ਪਲੱਸ ਜਾਣਾ ਚਾਹੀਦਾ ਹੈ।
26-27 ਲੀਟਰ। ਹਾਂ, ਹਾਂ, ਜਾਊ 30 ਤੋਂ ਪਲੱਸ ਆਰਾਮ ਨਾਲ।
ਠੀਕ ਹੈ, ਹਾਂਜੀ, ਖੋਲ੍ਹ ਕੇ ਵੀਰ ਇਹਨੂੰ ਵੀ।
ਬਿਲਕੁਲ, ਥਣ ਇਹਦਾ ਵੀ ਹੱਥ ਚਵਾਈ ਵਾਲਾ ਜੇ ਭਲਾ ਜੇ।
ਬਿਲਕੁਲ। ਬਾਕੀ ਵੱਡੇ ਅਡਰ ਸਾਈਜ਼ ਦੇ ਵਿੱਚ ਆ ਦੋਸਤੋ। ਠੀਕ ਆ, HF ਦੇ ਵਿੱਚ ਵੈੜ ਜਿਹੜੀ ਆ ਜਾਂਦੀ ਹੈ, ਤਕਰੀਬਨ ਥੋੜ੍ਹੀਆਂ ਭਲਾਂ ਹੈਗੀਆਂ ਨੇ, ਕਿਉਂਕਿ ਜਦੋਂ ਇੱਕ ਦੋ ਡੰਗ ਜਾਂ ਤਿੰਨ ਡੰਗ ਦਾ ਪਸ਼ੂ ਸੂਇਆ, ਦੋ ਕੁ ਦਿਨਾਂ ਤਿੰਨਾਂ ਦਿਨਾਂ ਸੂਇਆ, ਤੇ ਭਲਾਂ ਦੇ ਵਿੱਚ ਆ ਹੌਲੀ ਹੌਲੀਆਂ ਜਿਹੜੀਆਂ ਘਟਾਉਣੀ ਸ਼ੁਰੂ ਕਰ ਦੇਗੀ। ਆਹ ਵੇਖੋ ਜੀ, ਸਾਈਜ਼ ਵੇਖੋ, ਅਡਰ ਦਾ ਸਾਈਜ਼ ਦੇਖੋ। ਬਾਕੀ 27 ਲੀਟਰ ਦੀ ਫਸਟ ਲੈਕਟੇਸ਼ਨ ਦੇ ਵਿੱਚ ਜਿਹੜੀ ਦੋਸਤੋ ਇਸ ਵੈੜ ਨੇ ਮਿਲਕਿੰਗ ਜਿਹੜੀ ਕਰਾਈ ਹੈਗੀ ਆ। ਠੀਕ ਆ, ਤੇ ਇੱਕ ਵਾਰੀ ਆਪਾਂ ਵੀਰ ਨੂੰ ਕਹਾਂਗੇ ਇੱਥੇ ਥੋੜ੍ਹਾ ਘੁਮਾ ਕੇ ਤੇ ਖਿਲਾਰ ਲਓ ਇੱਕ ਵਾਰੀ ਜੀ, ਇੱਥੇ ਖਿਲਾਰ ਲਓ ਜੀ।
ਠੀਕ ਆ, ਬਿਗ ਆਰਡਰ ਆ, ਵੱਡੇ ਸਾਈਜ਼ ਦਾ ਆਰਡਰ ਆ ਦੋਸਤੋ, ਠੀਕ ਆ। ਬਾਕੀ ਫਿਲਹਾਲ ਥੋੜ੍ਹੀਆਂ ਜਿਹੀਆਂ ਭਲਾਂ ਹੈਗੀਆਂ ਨੇ, ਉਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਤੇ 20 ਤੋਂ ਪਲੱਸ ਹੁਣ ਬੌਲੇ ਦੇ ਵਿੱਚ ਚੱਲ ਰਹੀ ਆ, ਠੀਕ ਆ। ਮਗਰ ਵੱਛੀ ਆ, ਫੀਮੇਲ ਕਾਫ ਆ ਇਸ ਵੈੜ ਦੇ ਨੀਚੇ, ਜਿਹੜੀ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਦਿਖਾ ਰਹੇ ਹਾਂ, ਠੀਕ ਆ। ਤੇ ਗੁਰਪ੍ਰੀਤ ਵੀਰੇ, ਕੀ ਡਿਮਾਂਡ ਇਸ ਵੈੜ ਦੀ?
ਇਹਦਾ 73,000 ਰੁਪਏ।
73?
ਹਾਂ।
ਠੀਕ ਆ, 73,000 ਜਿਹੜਾ ਦੋਸਤੋ ਇਸ ਵੈੜ ਦਾ ਜਿਹੜਾ ਪ੍ਰਾਈਸ ਹੈਗਾ, ਠੀਕ ਆ। ਬਾਕੀ ਮਾਨਤਾਨ ਮੈਂ ਪਹਿਲਾਂ ਗੱਲ ਕਰਤੀ ਸੀ, ਕੋਈ ਫਿਕਸ ਜਿਹੜਾ ਪ੍ਰਾਈਸ ਨਹੀਂ ਹੈਗਾ ਗਾ।
ਜੇ ਕੋਈ ਵੱਛੀ ਨਹੀਂ ਲੈ ਕੇ ਜਾਣਾ ਚਾਹੁੰਦਾ ਤੇ 3000 ਦੀ ਵੱਛੀ ਮੈਂ ਅੱਜ ਹੀ ਰੱਖ ਲਾਂ।
ਮਾਨਤਾਨ ਜਿਹੜਾ ਜੀ ਠੀਕ ਹੈ ਜੀ।
ਹਾਂਜੀ।
ਮਤਲਬ ਕਿ ਜੇਕਰ ਵੱਛੀ ਕੋਈ ਤਾਂ ਨਾ ਤੁਹਾਨੂੰ ਛੱਡ ਜਾਂਦਾ, ਫਿਰ 3000 ਹੋਰ ਲੈਸ ਹੋ ਜਾਊਗਾ ਰੇਟ ਦੇ ਵਿੱਚੋਂ, ਜੋ ਵੀ ਰੇਟ ਅਖੀਰੀ ਨਿਬੜੇਗਾ ਲੈ ਦੇ ਹੋਵੇਗਾ।
ਹਾਂ ਹਾਂ, 3000 ਹੋਰ ਵਿੱਚ ਲੈ ਸਕਦੇ। ਹਾਂ ਆ।
ਉਸ ਤੋਂ ਬਾਅਦ ਜੇਕਰ ਕੋਈ ਵੱਛੀ ਦਾ ਡਿਸੀਜਨ ਲੈਂਦਾ ਵੀ ਆਪਾਂ 3000 ਹੋਰ ਘਟਾ ਲਈਏ, ਤੇ ਵੱਛੀ ਛੱਡ ਕੇ ਜਾਣੀ ਪਊਗੀ।
ਨਹੀਂ ਖੜਨੀ। ਹਾਂ, ਫਿਰ ਵੱਛੀ ਛੱਡ ਕੇ ਜਾਣੀ।
ਜ਼ਰੂਰ ਜੀ, ਠੀਕ ਆ। ਬਾਕੀ ਜਿਹੜੀ ਵੱਛੀ ਆ, ਨਾਰਮਲੀ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ ਦੋਸਤੋ, ਕੋਈ 2-3 ਹਜ਼ਾਰ ਫਿਰ ਉਦੋਂ ਜਿਹੜਾ ਘਟਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਵੱਛੀ ਮਗਰ ਬਹੁਤ ਅਸਲੇ ਦੀ ਆ। ਇਹ ਵੀ ਖਾਸ ਤੌਰ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਦੱਸਣ ਦਾ ਵੀਰ ਦਾ ਵੀ ਤਾਂ ਫਰਜ਼ ਬਣਦਾ ਸੀ ਵੀ ਥੋੜ੍ਹਾ ਜਿਹਾ ਹੋਰ ਡਿਸਕਾਊਂਟ ਚਾਹੁੰਦੇ ਹੋ ਤੁਸੀਂ, ਹੈ ਨਾ, ਘੱਟ ਚਾਹੁੰਦੇ ਹੋ ਪ੍ਰਾਈਸ ਵਿੱਚ, ਤੇ ਵੱਛੀ ਬੇਸ਼ੱਕ ਜਿਹੜਾ ਤੁਸੀਂ ਜੇ ਛੱਡ ਜਾਓਗੇ 3000 ਹੋਰ ਲੈਸ ਹੋ ਜਾਊਗਾ। ਇਹ ਵੈੜ ਜਿਹੜੀ ਆ ਦੋਸਤੋ ਤਕਰੀਬਨ ਤੁਹਾਨੂੰ ਦਿਖਾਈ ਆ 30 ਤੋਂ ਪਲੱਸ ਆ, 30 ਤੋਂ ਪਲੱਸ ਮਿਲਕਿੰਗ ਕਰਵਾ ਦੂਗੀ। ਬਾਕੀ 20 ਤੋਂ ਪਲੱਸ ਹੁਣ ਜਿਹੜਾ ਬੌਲੇ ਦੇ ਵਿੱਚ ਰੈਡੀ ਆ, ਠੀਕ ਆ। ਤੇ ਇਸ ਤੋਂ ਬਾਅਦ ਹੋਰ ਵੀਰੇ ਆਪਣੇ ਕੋਲ ਵੈੜ ਕਿਹੜੀ ਆ ਜੀ?
ਉਹ ਗੱਬਣ ਲਿਆ।
ਆ ਜਾਓ। ਇੱਕ ਨੈਕਸਟ ਜਿਹੜੀ ਵੈੜ ਆ ਦੋਸਤੋ, ਪੰਜਵੇਂ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਕ੍ਰੋਸ ਅੰਗ ਦੇ ਵਿੱਚ ਆ, HF ਦਾ ਕ੍ਰੋਸ ਅੰਗ ਹੈਗਾ ਤਕਰੀਬਨ। ਬਾਕੀ ਵੀਰ ਤੋਂ ਪੁੱਛਦੇ ਹਾਂ ਆਪਾਂ। ਇਹ ਸੂਈ ਹੈ ਵੀਰ?
ਨਹੀਂ, ਇਹ ਵੀ ਗੱਬਣ ਆ, ਇਹ ਵੀ ਅਜੇ ਹਫ਼ਤਾ ਲੈਂਦੀ ਜੀ।
ਗੱਬਣ ਇੱਕ ਹਫ਼ਤਾ ਲੈ ਜੂਗੀ।
ਹਾਂਜੀ।
ਤੇ ਕਿੰਨੇ ਕੁ ਦਿਨ ਲੈ ਕੇ ਜਾਊਗੀ ਜੀ?
ਇਹ ਤਾਂ ਇੱਕ ਕੱਲ ਤਿੱਪੀ ਆ ਤੇ ਜੇ ਗੂੰਦਾਂ ਬਿਲਕੁਲ ਆਉਂਦਾ ਜੀ।
ਠੀਕ ਹੈ ਜੀ।
ਹਾਂ, ਇਹ 10 ਦਿਨ ਵੀ ਖੜ ਸਕਦੀ ਜੀ।
ਭਲੂਣ ਵੱਛੀ ਸੂਣੀ ਹੈ ਜੀ?
ਹਾਂ, ਭਲੂਣ ਵੱਛੀ ਸੂਣੀ।
ਠੀਕ ਹੈ ਜੀ। ਹਾਂ, ਵਿਖਾਈਏ ਵੀਰਾਂ ਨੂੰ ਜੀ ਇਹ ਵੀ ਖੋਲੋ।
ਹਾਂ, ਥੋੜੀ।
ਦਿਨ ਕਿੰਨਾ, ਹਫ਼ਤੇ ਤੋਂ ਵੱਧ ਲੈ ਜੂ ਨਾ?
ਹਾਂ, ਹਫ਼ਤੇ ਤੋਂ ਨਾਰਮਲੀ ਲੈ ਜਾਊਗੀ।
ਹਾਂਜੀ, ਹਫ਼ਤੇ ਤੋਂ ਵੱਧ ਜਿਹੜਾ ਸਮਾਂ ਲੈ ਜੂਗੀ। ਬਾਕੀ ਸਾਈਜ਼ ਸੂਈਜ਼ ਜਿਹੜਾ ਥਣਾਂ ਦਾ ਦੋਸਤੋ, ਗੈਪ ਅੰਤਰ ਜਿਹੜਾ ਤੁਸੀਂ ਨਾਰਮਲੀ ਵੇਖ ਕੇ ਆ ਦੇਖ ਲੈਣਾ, ਠੀਕ ਹੈ।
ਬਹੁਤ ਚੰਗਾ ਆਰਡਰ।
ਚੰਗਾ ਵਿੱਚ ਗੈਪ ਅੰਤਰ। ਬਾਕੀ ਪਹਿਲਾਂ ਵਹਿੜਾਂ ਦੇ ਕਈ ਨਾ ਦੋਸਤੋ, ਪਹਿਲਾਂ ਨਾ ਛੱਡੋ, ਦੂਜੀਆਂ ਵਹਿੜਾਂ ਦੇ ਵਿੱਚ ਵੀ ਥਣ ਦਾ ਸਾਈਜ਼ ਛੋਟਾ ਆਉਂਦਾ, ਪਰ ਇੱਥੇ ਜਿਹੜਾ ਬਿਲਕੁਲ ਮੁੱਠੀ ਦਾ ਥਣ ਕੱਢ ਆਉਣਾ ਵਹਿੜ ਨੇ ਸੂਣ ਤੋਂ ਬਾਅਦ। ਆ ਕਰੋ ਚੈੱਕ ਜੀ। ਹਾਂਜੀ, ਮੋੜ ਲਓ ਜੀ। ਠੀਕ ਆ, ਵੱਛੀ ਚੰਗੀ ਆ। ਬਾਕੀ ਵੀਰ ਗੁਰਪ੍ਰੀਤ, ਇਹਦਾ ਕੀ ਲੈ ਦੇ ਅੱਜ ਕੀ ਮੁੱਲ ਕੀਤਾ?
ਇਹ 47,000 ਰੁਪਈਆ ਲਵਾਂਗੇ ਇਹਦਾ ਅੱਜ।
47,000।
ਹਾਂਜੀ।
ਠੀਕ ਆ।
ਤੇ 47,000 ਜਿਹੜਾ ਦੋਸਤੋ ਆਪਾਂ ਤੁਹਾਨੂੰ ਇਹ ਵਹਿੜ ਦਿਖਾਈ ਆ, ਪਲੂਣ ਵੱਛੀ ਸੂਣੀ ਆ, ਪਹਿਲਾ ਸੂਆ ਸੂਣੀ ਆ, ਠੀਕ ਆ। ਤੇ ਦੰਦੋਂ ਵੀ ਕੋਈ ਦੋਂਦੀ ਚੌਗੀ ਹੋਵੇਗੀ ਜੀ?
ਹਾਂ, ਹੋਊਗੀ, ਚੌਗੀ ਹੋਊਗੀ ਜੀ।
ਠੀਕ ਆ, ਬਾਕੀ ਜਿਵੇਂ ਢਿੱਲ ਢੁੱਲ ਹੈਗੀ, ਹਫਤਾ ਇੱਕ ਪੂਰਾ ਲੈ ਜੂਗੀ।
ਹਾਂ, ਹਾਂ, ਨਾਰਮਲ ਲੈ ਜੂਗੀ।
ਠੀਕ ਆ ਜੀ।
ਪੂਰਾ ਵੱਡਾ ਅਡਰ ਤਿਆਰ ਕਰਕੇ ਸੂਗੀ।
ਠੀਕ ਆ, 47,000 ਜਿਹੜੀ ਦੋਸਤੋ ਡਿਮਾਂਡ ਆ, ਠੀਕ ਆ, 47,000 ਦੇ ਵਿੱਚ ਲੈ ਦੇ ਹੋਵੇਗੀ। ਬਾਕੀ ਮਾਣ ਤਾਨ ਕਿੰਨਾ ਕਰਾਉਣਾ, ਵਾਧਾ ਘਾਟਾ ਕੀ ਉੱਪਰ ਹੇਠਾਂ, ਉਹ ਤੁਸੀਂ ਕਾਲ ਜਿਹੜਾ ਸੰਪਰਕ ਨੰਬਰ ਆਪਾਂ ਦਵਾਂਗੇ ਤੁਹਾਨੂੰ, ਉਹਨਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇੱਕ ਵੈੜ ਵੀਰ ਹੋਰ ਹੈਗੀ ਆਪਣੇ ਕੋਲ ਪਰਲੀ,
ਹਾਂ,
ਠੀਕ ਆ, ਇੱਕ ਹੋਰ ਵੈੜ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਨਾਰਮਲੀ ਜਿਹੜਾ ਦੋਸਤੋ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ ਵੀਰ ਹੁਣਾਂ ਦੇ ਨਾਲ। ਪਸ਼ੂ ਆਉਂਦੇ ਰਹਿੰਦੇ ਇਸ ਕਿੱਲੇ ਦੇ ਉੱਪਰ, ਪਸ਼ੂ ਤੁਹਾਨੂੰ ਵੇਖਣ ਦੇ ਵਿੱਚ ਪਹਿਲਾਂ ਵੀ ਮਿਲਦੇ ਰਹੇ ਨੇ ਤੇ ਆਉਂਦੇ ਵੀ ਰਹਿੰਦੇ ਆ।
ਇਹ ਅਜੇ ਪੂਰੇ 15 ਦਿਨ ਕੱਚੀ ਜੇ।
ਠੀਕ ਆ ਜੀ।
ਤੇ ਇਹ ਵੀ ਦੁੱਧ ਦੇ ਦੰਦਾਂ 'ਚ ਜੀ, ਖੀਰੀ ਆ।
ਖੀਰੀ ਆ।
ਹਾਂਜੀ।
ਤੇ ਸੂ ਪੈਣਾ ਫਿਰ ਖੀਰੀ ਨੇ, ਹਨਾ?
ਹਾਂ, ਖੀਰੀ ਨੇ ਸੂ ਪੈਣਾ।
ਠੀਕ ਆ, ਦੁੱਧ ਦੰਦ ਆ ਦੋਸਤੋ, ਖੀਰੀ ਵੈੜ ਨੇ ਅੱਗੇ ਸੂ ਪੈਣਾ। ਤੇ ਤਕਰੀਬਨ ਹਜੇ 10 ਕੁ ਦਿਨ ਤੋਂ ਉੱਤੇ ਲੈ ਜੂ ਸਮਾਂ, 15 ਦਿਨ, ਕਿਉਂਕਿ
15 ਦਿਨ ਖੜੂਗੀ ਨਾਰਮਲੀ ਪੂਰੀ ਬਣ ਕੇ, ਪੈਰ ਅਡਰ ਦੀ ਬਣ ਕੇ ਸੂਗੀ।
ਹਜੇ ਬਣਾਉਣਾ ਵੀ ਸ਼ੁਰੂ ਨਹੀਂ ਕੀਤਾ ਹੈਗਾ।
ਹਾਂ,
15 ਕੁ ਦਿਨ ਕੱਚੀ ਆਪਾਂ ਕਹਿ ਸਕਦੇ ਹਾਂ। ਠੀਕ ਆ, ਇੱਕ ਰੰਗ ਵੈੜ ਹੈਗੀ ਆ ਬਿਲਕੁਲ ਬਲੈਕ ਦੇ ਵਿੱਚ। ਹਾਂਜੀ, ਖੋਲ੍ਹ ਕੇ ਦਿਖਾ ਦਈਏ ਜੀ। ਠੀਕ ਆ, ਇੱਕ ਰੰਗ ਆ। ਬਾਕੀ ਇਹ ਵੀਰ ਦਾ ਕਹਿਣਾ ਸੀ ਵੀ ਘੱਟੋ ਘੱਟ ਚਲੋ ਯਾਰ ਕਿ ਇਸ ਵੀਡੀਓ ਦੇ ਵਿੱਚ ਆਪਾਂ ਨਹੀਂ ਪਾਉਂਦੇਗੇ ਕਿ ਜਦੋਂ ਬਿਲਕੁਲ ਤਿਆਰ ਹੋਈ, ਪਰ ਮੇਰਾ ਇਰਾਦਾ ਸੀ ਵੀ ਜਿਹੜਾ ਦੋਸਤੋ ਧਿਆਨ ਦੇ ਵਿੱਚ ਲਿਆ ਦਿੰਦੇ ਆ ਤੁਹਾਡੇ, ਕਿਉਂਕਿ 15 ਦਿਨਾਂ ਬਾਅਦ ਜਾਂਦੇ ਜਾਂਦੇ ਰੇਟ ਥੋੜ੍ਹਾ ਹੋਰ ਵੀ ਹੋ ਸਕਦਾ ਪਸ਼ੂ ਦਾ, ਤੇ ਅੱਜ ਹੋ ਸਕਦਾ ਵੀ ਤੁਹਾਨੂੰ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਉੱਪਰ ਹੇਠਾਂ ਕਰਕੇ ਜਿਹੜੀ ਇਹ ਵੈੜ ਮਿਲ ਜੇ। ਤੇ ਇੱਕੋ ਰੰਗ ਹੈਗੀ ਆ, ਲਾਏ ਜਿਹੜੀ ਆ ਦੋਸਤੋ 2-4 ਦਿਨਾਂ ਨੂੰ ਜਿਹੜਾ ਇਸਨੇ ਪੈ ਜਾਣਾ। ਠੀਕ ਆ, ਤੇ ਠੀਕ ਆ ਜੀ। ਬਾਕੀ ਸੋਹਣਾ ਕੱਦ ਕਾਠ ਆ, ਬਿਲਕੁਲ ਨਿੱਗਰ ਵੈੜ ਆ ਤੇ ਨਿੱਗਰ ਲੇਵਾ ਜਿਹੜਾ ਦੋਸਤੋ ਬਣਾ ਕੇ ਤਿਆਰ ਕਰੂਗੀ। ਹਜੇ ਦੁੱਧ ਦੰਦ ਨੇ, ਠੀਕ ਆ। ਆਹ ਕਰੋ ਚੈੱਕ ਜੀ, ਠੀਕ ਆ। ਚਾਰ ਥਣ, ਬਾਕੀ ਢਿੱਲ ਢੁੱਲ ਕਾਫੀ ਜ਼ਿਆਦੀ ਆ, ਹਵਾਨਾ ਜਿਹੜਾ ਦੋਸਤੋ ਕਾਫੀ ਸੋਹਣਾ ਬਣਾ ਕੇ ਤਿਆਰ ਕਰੂ। ਤੇ ਅੱਜ ਫਿਰ ਵੀਰ ਗੁਰਪ੍ਰੀਤ ਲੈ ਦੇ ਅੱਜ ਦੇ ਸਮੇਂ ਕੀ ਆ, ਤੇ ਉਦੋਂ ਜੇਕਰ 15 ਦਿਨ ਆਪਣੇ ਕੋਲ ਰਹਿ ਜਾਂਦੀ ਫਿਰ ਉਦੋਂ ਤਾਂ ਚਲੋ ਚੇਂਜ ਕੋਈ।
ਉਦੋਂ ਤਾਂ ਫਿਰ ਹੋਣਾ ਹੀ ਹੋਣਾ।
ਹਾਂਜੀ,
ਅੱਜ ਦਾ ਇਹਦਾ ਲੈਣ ਦੇਣ ਕਰਾਂਗੇ ਰੁਪਏ 36,000।
36,000।
ਹਾਂਜੀ,
ਠੀਕ ਹੈ ਜੀ, 36,000 ਹੈ ਨਾ।
ਪਰ ਜਿੱਦਣ ਵੱਛੀ ਤਿਆਰ ਹੋ ਗਈ ਉਦਣ ਮੂੰਹੋਂ ਦੱਸੂਗੀ ਵੀ।
ਸੋ ਦੋਸਤੋ ਮੇਰਾ ਵਿਖਾਉਣ ਦਾ ਇਹੋ ਮਤਲਬ ਸੀ ਵੀ ਅੱਜ ਹੋ ਸਕਦਾ ਵੀ ਤੁਹਾਨੂੰ ਥੋੜ੍ਹੇ ਜਿਹੇ ਡਿਸਕਾਊਂਟ ਦੇ ਵਿੱਚ ਮਿਲ ਜੇ। 15 ਦਿਨ ਇੱਥੇ ਰਹਿੰਦੀ ਹੈ, ਜੇ 15 ਦਿਨਾਂ ਬਾਅਦ ਬਿਲਕੁਲ ਤਿਆਰੀ ਦੇ ਵਿੱਚ ਵੀਡੀਓ ਪਾਉਣੇ ਆ ਤੇ ਹੋ ਸਕਦਾ ਫਿਰ 40 ਜਾਂ 45 ਤੱਕ ਵੀ ਇਹਦੀ ਪਹੁੰਚ ਹੋ ਜੇ।
ਹਾਂ, ਪਹੁੰਚ ਹੋਊਗੀ 45 ਤੱਕ ਹੋਊਗੀ।
ਠੀਕ ਆ, ਤੇ ਇੱਕ ਵੀਰ ਗੁਰਪ੍ਰੀਤ ਆਪਣੇ ਸੰਪਰਕ ਨੰਬਰ ਜ਼ਰੂਰ ਸਾਂਝੇ ਕਰ ਦਿਓ ਵੀਰ।
ਹਾਂ, 98771 84848, 99157 80777।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਗੁਰਪ੍ਰੀਤ ਸਿੰਘ, ਪਿੰਡ ਘਰਿਆਲਾ ਹੈਗਾ। ਖਾਸ ਵਿਜ਼ਿਟ ਤੁਸੀਂ ਪਿੰਡ ਘਰਿਆਲੇ ਕਰਨੀ ਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਵਹਿੜਾ ਨਾਰਮਲੀ ਆਪਾਂ ਤੁਹਾਨੂੰ ਅੱਜ ਘੱਟੋ ਘੱਟ ਦੋਸਤੋ 6 ਨਗ ਦਿਖਾਏ ਆ, ਠੀਕ ਆ। ਐਨੀਮਲ ਪਸੰਦ ਆਉਣਗੇ, ਬਾਕੀ ਪਸੰਦ ਆਇਆ ਐਨੀਮਲ ਜਿਹੜਾ ਹੈਗਾ ਚੁਆਈ ਕਰ ਲਓ 2 ਟਾਈਮ ਦੀ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।